ਸੱਚ ਦੀ ਪਹਿਚਾਣ ਹੋ ਸਕੇ, ਤਾਂ ਕਿ ਅਸੀਂ ਆਪਣੇ ਜਨਮ ਨੂੰ, ਇਸ ਜੀਵਨ ਨੂੰ ਸਫਲ ਕਰ ਸਕੀਏ। ਸੋ ਇਸ ਵਾਰ ਸਤਿਗੁਰੂ ਜੀ ਕਿਵੇਂ ਸਾਨੂੰ ਉਪਦੇਸ਼ ਕਰਦੇ ਨੇ, ਕੀ ਬਖਸ਼ਿਸ਼ ਕਰਦੇ ਨੇ ਇਸ ਮਹੀਨੇ ਦੇ ਅੰਦਰ, ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮਨ ਸੁਰਤੀਆਂ ਨੂੰ ਕਰੀਏ ਇਕਾਗਰ, ਸਤਿਗੁਰੂ ਜੀ ਦੇ ਚਰਨਾਂ ਪਾਸ ਲਗਾਈਏ ਹਾਜ਼ਰੀ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਮ ਨ ਜਿਨਾ ਪਾਸ। ਸੋ ਆਪਾਂ ਦੇਖਦੇ ਹਾਂ ਸੰਸਾਰ ਦੇ ਅੰਦਰ ਜੋ ਮਨੁੱਖ ਹੈ, ਸਾਰੇ ਹੀ ਜੀਵਾਂ ਤੋਂ ਸਿਰਮੌਰ ਹੈ, ਸਰਦਾਰ ਹੈ ਜੂਨਾਂ ਦੇ ਵਿੱਚੋਂ। ਸੋ ਇਹ ਮਨੁੱਖ ਜਿਹੜਾ ਹੈ ਜਦੋਂ ਇਸ ਸੰਸਾਰ ਦੇ ਅੰਦਰ ਵਿਚਰਦਾ ਹੈ, ਸੋ ਇਹ ਸੰਸਾਰ ਦੇ ਉੱਤੇ ਛੇ ਰੁੱਤਾਂ ਆਉਂਦੀਆਂ ਨੇ, ਇਹਨਾਂ ਦਾ ਜੀਵਨ ਦੇ ਉੱਤੇ ਬੜਾ ਅਸਰ ਪੈਂਦਾ ਹੈ, ਗਰਮੀ ਦਾ, ਸਰਦੀ ਦਾ। ਹੁਣ ਸਾਡਾ ਅਸਲੀ ਮਨੋਰਥ ਕੀ ਹੈ ਕਿ ਅਸੀਂ ਉਹ ਪਰਮਾਤਮਾ ਨੂੰ ਪਾਉਣਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਰੱਬ ਨੂੰ ਪਾਉਣਾ ਹੈ, ਪਰ ਉਸ ਪਰਮਾਤਮਾ ਨੂੰ ਪਾਉਣ ਦੇ ਪਿੱਛੇ ਮਕਸਦ ਕੀ ਹੈ ਕਿ ਇਹ ਸੰਸਾਰ ਦੇ ਅੰਦਰ ਸਾਨੂੰ ਜਿਹੜਾ ਹੈ ਆਪਦਾ ਜੀਵਨ ਬਸਰ ਕਰਨਾ ਹੈ। ਸੰਸਾਰ ਦੇ ਵਿੱਚ ਰਹਿਣ ਵਾਸਤੇ ਸੰਸਾਰਿਕ ਚੀਜ਼ਾਂ ਦੀ, ਧਨ ਪਦਾਰਥਾਂ ਦੀ ਜ਼ਰੂਰਤ ਪੈਂਦੀ ਹੈ। ਸੋ ਮਨੁੱਖ ਇਹ ਮਾਇਆ ਦੇ ਪ੍ਰਭਾਵ ਦੇ ਕਾਰਨ ਇਹ ਸੰਸਾਰਿਕ ਧੰਦਿਆਂ ਦੇ ਅੰਦਰ ਇੰਨਾ ਕੁ ਜਿਹੜਾ ਹੈ ਮਸਤ ਹੋ ਜਾਂਦਾ ਹੈ ਕਿ ਉਹ ਰੱਬ ਦੇ ਰਸਤੇ ਨੂੰ ਭੁੱਲ ਜਾਂਦਾ ਹੈ। ਤੇ ਜਦੋਂ ਫਿਰ ਰੱਬ ਦੇ ਰਸਤੇ ਦੀ ਸੋਝੀ ਆਉਂਦੀ ਹੈ, ਹੁਣ ਜਿਵੇਂ ਪਿਛਲੇ ਵੀ ਉਪਦੇਸ਼ਾਂ ਦੇ ਅੰਦਰ ਸਤਿਗੁਰੂ ਨੇ ਬਖਸ਼ਿਸ਼ ਕੀਤਾ ਹੈ, ਹੁਣ ਜਦੋਂ ਬੰਦਾ ਇਹਨਾਂ ਉਪਦੇਸ਼ਾਂ ਨੂੰ ਸੁਣਦਾ ਹੈ, ਪੜ੍ਹਦਾ ਹੈ, ਆਪਣੇ ਜੀਵਨ ਦੇ ਅੰਦਰ ਧਾਰਨ ਕਰਦਾ ਹੈ, ਸੋਝੀ ਆਉਂਦੀ ਹੈ, ਬੰਦਗੀ ਕਰਨੀ ਸ਼ੁਰੂ ਕਰਦਾ ਹੈ, ਕਰਦਿਆਂ ਕਰਦਿਆਂ ਹੁਣ ਇੱਥੋਂ ਤੱਕ ਪਹੁੰਚ ਜਾਂਦਾ ਹੈ ਕਿ ਹੁਣ ਬੰਦਗੀ ਤੇ ਬੰਦਾ ਕਰਦਾ ਹੈ, ਜਦੋਂ ਕਿਤੇ ਸਮਾਂ ਮਿਲੇ, ਸਬੱਬ ਬਣ ਜਾਵੇ। ਤੇ ਜਦੋਂ ਫਿਰ ਇਹ ਰੁੱਤਾਂ ਬਦਲਦੀਆਂ ਨੇ, ਆਮ ਅਸੀਂ ਦੇਖਦੇ ਹਾਂ ਕੋਈ ਨਾ ਕੋਈ ਬਹਾਨਾ ਜਿਹੜਾ ਸਾਨੂੰ ਲੱਭ ਜਾਂਦਾ ਹੈ। ਗਰਮੀ ਆਉਂਦੀ ਹੈ ਤੇ ਕਹੀਦਾ ਹੈ ਕਿ ਗਰਮੀ ਬੜੀ ਹੈ, ਸਰਦੀ ਹੋ ਜਾਵੇ ਤੇ ਬੰਦਾ ਬਹਾਨੇ ਬਣਾ ਲੈਂਦਾ ਕਿ ਸਰਦੀ ਬੜੀ ਹੈ। ਪਰ ਸਤਿਗੁਰੂ ਜੀ ਆਖਦੇ ਨੇ ਕਿ ਜਦੋਂ ਹੁਣ ਇਹ ਹਾੜ ਦਾ ਮਹੀਨਾ, ਇਹ ਜੇਠ ਦੇ ਮਹੀਨੇ, ਇਹ ਬੜੇ ਗਰਮੀ ਵਾਲੇ ਮਹੀਨੇ ਨੇ, ਇਹਨਾਂ ਦੇ ਅੰਦਰ ਬੜੀ ਤਪਸ਼ ਜਿਹੜੀ ਹੈ ਉਹ ਪੈਂਦੀ ਹੈ। ਆਮ ਅਸੀਂ ਇਸ ਮਹੀਨੇ ਨੂੰ ਹਾੜ ਦਾ ਮਹੀਨਾ ਆਖਦੇ ਹਾਂ, ਪਰ ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਆਸਾੜ ਦਾ ਜਿਹੜਾ ਮਹੀਨਾ ਕਿਹਾ ਹੈ, ਆਸਾੜ ਲਫ਼ਜ਼ ਵਰਤਿਆ ਹੈ।
ਅਸਾੜ ਨਾਮ ਹੈ ਤਪਸ਼ ਦਾ, ਗਰਮੀ ਦਾ, ਤੇ ਇਸ ਮਹੀਨੇ ਗਰਮੀ ਦੇ ਪੈਂਦੀ ਹੈ, ਬੜੀ ਤਪਸ਼ ਹੋ ਜਾਂਦੀ ਹੈ। ਇਸ ਵਾਸਤੇ ਸਤਿਗੁਰ ਨੇ ਇਸ ਨੂੰ ਮਹੀਨੇ ਨੂੰ ਹਾੜ ਦੀ ਥਾਂ ਤੇ ਆਸਾੜ ਵਰਤੇ, ਜਿਸ ਮਹੀਨੇ ਅੰਦਰ ਬੜਾ ਸਾੜ ਪੈਂਦਾ ਹੈ, ਗਰਮੀ ਪੈਂਦੀ ਹੈ। ਤੇ ਹੁਣ ਜਦੋਂ ਬੰਦਾ ਬੰਦਗੀ ਕਰਦਾ ਹੈ ਤੇ ਸਤਿਗੁਰ ਦੀ ਯਾਦ ਨੇ, ਆਮ ਬੰਦਾ ਤੇ ਫਿਰ ਬਹਾਨੇ ਲੱਭ ਲੈਂਦਾ ਹੈ ਕਿ ਗਰਮੀ ਬੜੀ ਹੈ, ਕੀ ਗੁਰੂ ਘਰੇ ਜਾਣਾ, ਸਤ ਸੰਗਤ ਕਰਨੀ ਹੈ। ਦੇਖਦੇ ਹਾਂ ਆਪਾਂ ਆਮ ਜੀਵਨ ਦੇ ਅੰਦਰ ਐਸਾ ਹੁੰਦਾ ਹੈ। ਪਰ ਸਤਿਗੁਰ ਜੀ ਯਾਦ ਨੇ ਆਸਾੜ ਤਪੰਦਾ ਤਿਸ ਲੱਗੇ। ਸਤਿਗੁਰ ਜੀ ਯਾਦ ਇਹ ਹਾੜ ਦਾ ਮਹੀਨਾ ਜਿਹੜਾ ਹੈ ਇਹ ਉਹਨਾਂ ਨੂੰ ਗਰਮੀ ਵਾਲਾ ਵਿਆਪਦਾ ਹੈ, ਇਹ ਨਾ ਉਹਨਾਂ ਨੂੰ ਗਰਮੀ ਮਹਿਸੂਸ ਹੁੰਦੀ ਹੈ। ਹਰ ਨਾਹ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦੇ ਕੋਲ ਨਾਮ ਦੀ ਦਾਤ ਨਹੀਂ ਹੈ, ਜਿਨ੍ਹਾਂ ਨੂੰ ਅਜੇ ਨਾਮ ਦੀ ਪ੍ਰਾਪਤੀ ਨਹੀਂ ਹੋਈ, ਉਹਨਾਂ ਵਾਸਤੇ ਫਿਰ ਇਹ ਬਹਾਨਾ ਜਿਹੜਾ ਹੈ ਇਹ ਬਣ ਜਾਂਦਾ ਹੈ ਕਿ ਭਾਈ ਗਰਮੀ ਬੜੀ ਹੈ, ਬਹਾਨਾ ਲੱਭ ਲੈਂਦੇ ਨੇ। ਪਰ ਸਤਿਗੁਰੂ ਜੀ ਆਖਦੇ ਜਿਹੜੇ ਉਹ ਰੱਬ ਦੇ ਨਾਲ ਜੁੜ ਜਾਂਦੇ ਨੇ, ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ ਨਾ, ਫਿਰ ਉਹਨਾਂ ਨੂੰ ਇਹ ਹਾੜ ਦਾ ਮਹੀਨਾ ਵੀ ਜਿਹੜੀ ਗਰਮੀ ਹੈ ਨਾ, ਤਪਸ਼ ਜਿਹੜੀ ਹੈ, ਫਿਰ ਇਹ ਵੀ ਉਹਨਾਂ ਉੱਤੇ ਕੋਈ ਅਸਰ ਨਹੀਂ ਪਾ ਪਾਉਂਦੀ। ਫਿਰ ਉਹ ਇਸ ਮਹੀਨੇ ਦੇ ਅੰਦਰ ਵੀ ਆਪਦਾ ਜਿਹੜਾ ਨੇਮ ਹੈ, ਪਰਮਾਤਮਾ ਦੀ ਬੰਦਗੀ ਜਿਹੜੀ ਹੈ, ਗੁਰੂ ਦੀ ਸੰਗਤ ਜਿਹੜੀ ਹੈ, ਉਹ ਛੱਡਦੇ ਨਹੀਂ। ਤੇ ਜਿਹੜਾ ਇਹ ਬੰਦੇ ਦੀ ਇਹ ਹਾਲਤ ਹੁੰਦੀ ਕਿਉਂ ਹੈ, ਨਾਮ ਦੀ ਪ੍ਰਾਪਤੀ ਹੁੰਦੀ ਕਿਉਂ ਨਹੀਂ ਹੈ, ਬੰਦਾ ਨਾਮ ਕਿਉਂ ਨਹੀਂ ਪਾ ਪਾਉਂਦਾ? ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਮੇਰੇ ਕੋਲ ਵੀ ਨਾਮ ਦੀ ਦਾਤ ਹੋਵੇ, ਮੈਂ ਵੀ ਇਹ ਸੰਸਾਰਿਕ ਸੁੱਖਾਂ ਦੀ ਥਾਂ ਤੇ ਉਹ ਪਰਮ ਸੁੱਖ ਜਿਹੜਾ ਹੈ ਉਹ ਮਾਣ ਸਕਾਂ, ਜਿਹੜਾ ਸਦੀਵੀ ਸੁੱਖ ਹੈ, ਜਿਹੜਾ ਇਹ ਦੁਨਿਆਵੀ ਦੁੱਖਾਂ ਤੋਂ ਛੁਟਕਾਰਾ ਪਾਉਣ ਵਾਲਾ ਪਰਮਾਤਮਾ ਦਾ ਸਦੀਵੀ ਸੁੱਖ ਹੈ, ਮੈਨੂੰ ਉਹਦੀ ਪ੍ਰਾਪਤੀ ਵੀ ਹੋ ਜਾਵੇ। ਕਿਉਂ ਨਹੀਂ ਹੁੰਦੀ? ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਸਤਿਗੁਰ ਜੀ ਆਖਦੇ ਇਹ ਅਰਦਾਸ, ਇਹ ਭਾਵਨਾ ਜਿਹੜੀ ਤਾਂ ਨਹੀਂ ਪੂਰੀ ਹੁੰਦੀ, ਕਿਉਂਕਿ ਬੰਦੇ ਦੀ ਹਾਲਤ ਕੈਸੀ ਹੈ, ਜਗ ਜੀਵਨ ਪੁਰਖ ਤਿਆਗ ਕੇ ਜਿਹੜਾ ਪਰਮਾਤਮਾ, ਜਿਹੜਾ ਪ੍ਰਭੂ ਸਾਨੂੰ ਇਸ ਜਗਤ ਨੂੰ ਜੀਵਨ ਦੇਣ ਵਾਲਾ ਹੈ, ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲਾ ਹੈ, ਉਸ ਅਕਾਲ ਪੁਰਖ ਨੂੰ ਤਿਆਗ ਕੇ ਮਾਨਸ ਸੰਧੀ ਆਸ, ਇਹ ਜਿਹੜੇ ਮਨੁੱਖ ਨੇ ਸੰਸਾਰਿਕ, ਉਹਨਾਂ ਉੱਤੇ ਬੰਦੇ ਦੀ ਆਸ ਬਣ ਜਾਂਦੀ ਹੈ, ਉਹਨਾਂ ਉੱਤੇ ਆਸ ਧਾਰ ਲੈਂਦਾ ਹੈ। ਬੰਦੇ ਦੀ ਆਸ ਉਮੀਦ ਉਹ ਰੱਬ ਤੋਂ ਟੁੱਟ ਕੇ ਇਹ ਆਮ ਬੰਦਿਆਂ ਤੇ ਆਸ ਉਮੀਦ ਬਣ ਜਾਂਦੀ ਹੈ। ਕਿਵੇਂ ਬਣਦੀ ਹੈ? ਕਿਸੇ ਸਮੇਂ ਕੋਈ ਫਕੀਰ ਜਿਹੜਾ ਸੀ ਨਾ, ਉਹ ਰਾਜੇ ਦੇ ਦਰਬਾਰ ਦੇ ਅੰਦਰ ਗਿਆ।
ਜਦੋਂ ਦਰਬਾਰ ਦੇ ਵਿੱਚ ਗਿਆ, ਰਾਜੇ ਨੇ ਬੜਾ ਸਤਿਕਾਰ ਕੀਤਾ ਤੇ ਉਸ ਸਮੇਂ ਉਸ ਫਕੀਰ ਨੂੰ ਆਖਣ ਲੱਗਾ ਕਿ ਫਕੀਰ ਜੀ, ਸਾਧੂ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਦਾ ਬੜਾ ਫਲ ਹੈ, ਤੁਸੀਂ ਮੇਰੇ ਘਰ ਚੱਲ ਕੇ ਆਏ ਹੋ, ਰੱਬ ਨੇ ਮੈਨੂੰ ਬੜਾ ਕੁਝ ਦਿੱਤਾ ਹੈ, ਮੰਗ ਲਓ ਜੋ ਤੁਸੀਂ ਮੰਗਣਾ ਹੈ, ਜਿਹੜੀ ਵੀ ਤੁਹਾਨੂੰ ਚੀਜ਼ ਦੀ ਜ਼ਰੂਰਤ ਹੈ ਮੈਂ ਤੁਹਾਨੂੰ ਦੇਵਾਂਗਾ, ਜੋ ਮੰਗਣੋਗੇ ਤੁਸੀਂ ਉਹ ਤੁਹਾਨੂੰ ਪ੍ਰਾਪਤ ਹੋਵੇਗਾ। ਤੇ ਉਹ ਸਾਧੂ ਨੇ ਕਿਹਾ ਕਿ ਸਾਨੂੰ ਪ੍ਰਸ਼ਾਦਾ ਛਕਾ ਦੇਵੋ। ਰਾਜਾ ਬੜਾ ਹੈਰਾਨ ਕਿ ਰਾਜ ਦੇ ਦਰਬਾਰ ਦੇ ਅੰਦਰ ਆਇਆ, ਕੋਈ ਜਗੀਰ ਮੰਗ ਲੈ, ਤੇਰੀਆਂ ਪੁਸ਼ਤਾਂ ਜਿਹੜੀਆਂ ਬੈਠ ਕੇ ਖਾ ਲੈਣਗੀਆਂ, ਤੇਰੀਆਂ ਕੁੱਲਾਂ ਤਰ ਜਾਣਗੀਆਂ, ਕੋਈ ਹੋਰ ਵੱਡੀ ਚੀਜ਼ ਮੰਗ ਲੈ, ਪ੍ਰਸ਼ਾਦਾ ਤੇ ਅਸੀਂ ਛਕਾ ਹੀ ਦੇਣਾ ਹੈ। ਤੇ ਉਹ ਫਕੀਰ ਆਖਣ ਲੱਗਾ ਕਿ ਰਾਜਨ, ਜਿਹੜੇ ਰੱਬ ਕੋਲੋਂ ਤੂੰ ਮੰਗ ਕੇ ਇਹ ਰਾਜ ਭਾਗ ਪਾਏ ਨੇ, ਉਹ ਰੱਬ ਦੇ ਨਾਲ, ਉਹ ਪਰਮਾਤਮਾ ਦੇ ਨਾਲ ਸਾਡੀ ਸਿੱਧੀ ਗੱਲਬਾਤ ਹੈ। ਜਿਹੜਾ ਜਿਹੜੇ ਰੱਬ ਕੋਲੋਂ ਤੂੰ ਮੰਗ ਕੇ ਲੋਕਾਂ ਨੂੰ ਵੰਡਦਾ ਪਿਆ ਹੈ, ਸਾਨੂੰ ਤੇਰੇ ਕੋਲੋਂ ਮੰਗਣ ਦੀ ਕੀ ਲੋੜ ਹੈ, ਅਸੀਂ ਉਸੇ ਰੱਬ ਦੇ ਕੋਲੋਂ ਹੀ ਮੰਗ ਲਵਾਂਗੇ। ਸਾਨੂੰ ਤੇਰੇ ਵਰਗੇ ਬੰਦਿਆਂ ਦੀ ਕੋਈ ਆਸ ਉਮੀਦ ਨਹੀਂ ਹੈ। ਜੇ ਤੂੰ ਸੇਵਾ ਕਰਨੀ ਚਾਹੁੰਦਾ ਹੈ ਤੇ ਪ੍ਰਸ਼ਾਦਾ ਛਕਾ ਦੇ। ਸਾਨੂੰ ਉਹ ਪਰਮਾਤਮਾ ਨੇ ਜੇ ਦਾਤਾਂ ਦੇਣੀਆਂ, ਜੇ ਅਸੀਂ ਉਹਦੀਆਂ ਦਾਤਾਂ ਦੇ ਲਾਇਕ ਹਾਂ, ਤੇ ਉਹ ਰੱਬ ਨੇ ਜੇ ਤੈਨੂੰ ਵੀ ਦਿੱਤੇ ਨੇ ਰਾਜ ਭਾਗ, ਤੇ ਉਹ ਰੱਬ ਸਾਰਿਆਂ ਨੂੰ ਦੇਣ ਵਾਲਾ ਸਾਨੂੰ ਵੀ ਦੇ ਦੇਵੇਗਾ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ ਨੇ, ਇਹ ਜਿਹੜੇ ਆਮ ਬੰਦੇ ਨੇ, ਮਨੁੱਖ ਨੇ, ਉਹ ਦੁਖੀ ਕਿਉਂ ਹੁੰਦੇ ਨੇ, ਰੱਬ ਤੋਂ ਦੂਰ ਕਿਉਂ ਨੇ? ਕਿਉਂਕਿ ਉਹਨਾਂ ਦੀ ਆਸ ਉਮੀਦ ਜਿਹੜੀ ਹੈ ਨਾ, ਉਹ ਰੱਬ ਤੇ ਨਹੀਂ ਹੈ, ਉਹ ਜਗਜੀਵਨ ਪੁਰਖ ਦੇ ਉੱਤੇ ਨਹੀਂ ਹੈ, ਆਮ ਬੰਦਿਆਂ ਦੇ ਉੱਤੇ ਹੈ। ਜਿਹੜੇ ਆਪ ਉਹ ਰੱਬ ਕੋਲੋਂ ਮੰਗਦੇ ਫਿਰਦੇ ਐਸੇ ਬੰਦਿਆਂ ਤੇ। ਆਮ ਅਸੀਂ ਦੇਖਦੇ ਨਾ ਸੰਸਾਰ ਦੇ ਅੰਦਰ ਬੜੇ ਐਸੇ ਪਖੰਡ ਨੇ, ਅੱਜ ਕੱਲ੍ਹ ਅਸੀਂ ਸਾਰੇ ਜਾਣਦੇ ਹਾਂ ਕਿਵੇਂ ਲੋਕ ਵੇਖਦੇ ਸੱਚ ਵਾਲੇ ਰਸਤੇ ਤੇ ਚੱਲਣਾ ਬੜਾ ਔਖਾ ਹੈ, ਤੇ ਜਿਹੜਾ ਇਹ ਝੂਠ ਵਾਲਾ ਰਸਤਾ ਇਹ ਬੜਾ ਸੌਖਾ ਹੈ, ਇਹ ਬੜਾ ਚੰਗਾ ਲੱਗਦਾ ਹੈ, ਕਿਉਂਕਿ ਸਾਡੇ ਅੰਦਰ ਵੀ ਝੂਠ ਭਰਿਆ ਹੈ ਤੇ ਜਿਹੜੀ ਚੀਜ਼ ਸਾਡੇ ਅੰਦਰ ਹੈ ਉਹ ਤੇ ਸਾਨੂੰ ਚੰਗੀ ਲੱਗਣੀ ਲੱਗਣੀ ਹੈ। ਇਸ ਲਈ ਝੂਠ ਵਾਲੇ ਰਸਤੇ 'ਤੇ ਚੱਲਣਾ ਬੜਾ ਸੌਖਾ ਹੈ। ਤੇ ਵੇਖਦੇ ਝੂਠੇ ਗੁਰੂਆਂ ਦੇ ਉੱਤੇ ਕਿੰਨੀਆਂ ਭੀੜਾਂ ਡਾਰਾਂ ਲੱਗੀਆਂ ਨੇ, ਪਰ ਸੱਚੇ ਗੁਰੂ ਵੱਲ ਨੂੰ ਜਾਣ ਨੂੰ ਕੋਈ ਤਿਆਰ ਨਹੀਂ, ਦੁਖੀ ਤੇ ਆਪੇ ਹੋਣਾ ਹੀ ਹੈ। ਤੇ ਸਤਿਗੁਰੂ ਜੀ ਆਖਣ ਜਿਹੜੇ ਫਿਰ ਐਸੇ ਆਮ ਬੰਦਿਆਂ ਦੇ ਉੱਤੇ, ਮਨੁੱਖਾਂ ਦੇ ਉੱਤੇ, ਮਾਨਸਾਂ ਦੇ ਉੱਤੇ ਆਸ ਰੱਖੀ ਬੈਠੇ ਨਾ, ਉਹਨਾਂ ਦੀ ਫਿਰ ਹਾਲਤ ਕੈਸੀ ਹੈ? ਦੁਏ ਭਾਏ ਵਿਗੁਚੀਐ, ਗਲ ਪਈ ਸੁ ਜਮ ਕੀ ਫਾਸ। ਤੇ ਸਤਿਗੁਰੂ ਜੀ ਆਖਦੇ ਉਹ ਬੰਦਿਆਂ ਦੀ ਹੁਣ ਹਾਲਤ ਐਸੀ ਹੋ ਚੁੱਕੀ ਹੈ, ਦੁਏ ਤੋਂ ਭਾਵ ਹੈ ਦਾਤਾਂ ਦੇਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਪ੍ਰਭੂ, ਜਿਹਨੂੰ ਵਿਸਾਰ ਕੇ, ਜਿਹਨੂੰ ਭੁਲਾ ਕੇ ਬੰਦੇ ਜਿਹੜੇ ਨੇ ਇਹ ਸੰਸਾਰਿਕ ਬੰਦਿਆਂ ਉੱਤੇ ਆਸ ਰੱਖ ਲਈ, ਗਲ ਪਈ ਸੁ ਜਮ ਕੀ ਫਾਸ। ਫਿਰ ਐਸੇ ਮਨੁੱਖ ਜਿਨ੍ਹਾਂ ਨੇ ਰੱਬ ਨੂੰ ਭੁਲਾ ਦਿੱਤਾ ਨਾ, ਰੱਬ ਨੂੰ ਵਿਸਾਰ ਦਿੱਤਾ, ਤੇ ਸਤਿਗੁਰੂ ਜੀ ਆਖਦੇ ਉਹਨਾਂ ਦੇ ਗਲ ਦੇ ਅੰਦਰ ਫਿਰ ਜਮਾਂ ਦੀ ਫਾਂਸੀ ਜਿਹੜੀ ਏ ਉਹ ਪੈ ਜਾਵੇਗੀ। ਤੇ ਫਾਂਸੀ ਦਾ ਅਸਰ ਤੇ ਅਸੀਂ ਜਾਣਦੇ ਹੀ ਹਾਂ, ਫਿਰ ਬੰਦੇ ਦੀ ਮੌਤ ਹੋਣੀ ਤੇ ਲਾਜ਼ਮੀ ਹੈ। ਤੇ ਸਤਿਗੁਰੂ ਜੀ ਆਖਦੇ ਜਿਹੜੀ ਜਮਾਂ ਦੀ ਰੱਸੀ ਹੈ ਨਾ, ਉਹ ਫਿਰ ਗਲ ਦੇ ਅੰਦਰ ਬੰਦੇ ਦੇ ਪੈ ਜਾਂਦੀ ਹੈ। ਫਿਰ ਜੰਮਦਾ ਮਰਦਾ ਕਈ ਜੂਨਾਂ ਜਿਹੜਾ ਭਟਕਦਾ ਹੋਇਆ ਇਸ ਮਨੁੱਖਾ ਦੇਹ ਨੂੰ ਗਵਾ ਕੇ ਵਾਰ-ਵਾਰ ਜੰਮਦਾ ਮਰਦਾ ਹੈ। ਕਿਉਂ ਮਰਦਾ ਹੈ? ਕਿਉਂਕਿ ਰੱਬ ਨੂੰ ਭੁਲਾ ਦਿੱਤਾ। ਰੱਬ ਨੂੰ ਭੁੱਲੇ ਬੰਦੇ ਨੇ ਮਾੜੇ ਕਰਮ ਕਮਾਏ, ਮਾੜੇ ਕਰਮਾਂ ਦਾ ਫਲ ਭੁਗਤਣ ਵਾਸਤੇ ਫਿਰ ਜੂਨਾਂ ਦੇ ਅੰਦਰ ਪੈਣਾ ਪਿਆ, ਵਾਰ-ਵਾਰ ਜੰਮਣਾ ਮਰਨਾ ਪਿਆ। ਇਸ ਵਾਸਤੇ ਸਤਿਗੁਰੂ ਜੀ ਆਖਦੇ ਜਿਹੜਾ ਬੰਦਾ ਫਿਰ ਇਸ ਜਮਾਂ ਦੀ ਫਾਂਸੀ ਤੋਂ ਬਚਣਾ ਚਾਹੁੰਦਾ ਹੈ, ਉਹ ਕੀ ਕਰੇ? ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਤੇ ਸਤਿਗੁਰੂ ਜੀ ਆਖਦੇ ਬੰਦੇ ਦੇ ਜੀਵਨ ਦੇ ਅੰਦਰ ਜਿਸ ਤਰ੍ਹਾਂ ਦੇ ਕਰਮਾਂ ਦਾ ਬੀਜ ਬੀਜਿਆ ਨਾ ਬੰਦੇ ਨੇ, ਸੋ ਲੁਣੈ, ਉਹੀ ਬੰਦੇ ਨੂੰ ਫਿਰ ਜਿਹੜਾ ਵੱਢਣਾ ਪੈਂਦਾ ਹੈ। ਹੁਣ ਦੇਖਦੇ ਆਪਾਂ ਵੀ ਕਿਸਾਨੀ ਨਾਲ ਜੁੜੇ ਹਾਂ ਸਾਰੇ, ਜਿਹੜਾ ਬੀਜ ਜ਼ਮੀਨ ਦੇ ਅੰਦਰ ਬੀਜਿਆ ਹੈ, ਉੱਗਣਾ ਵੀ ਉਹੀ ਹੈ ਤੇ ਵੱਢਣਾ ਵੀ ਉਹ ਹੈ, ਤੇ ਫਲ ਵੀ ਸਾਨੂੰ ਉਸੇ ਤਰ੍ਹਾਂ ਦਾ ਪ੍ਰਾਪਤ ਹੋਣਾ ਹੈ। ਤੇ ਸਤਿਗੁਰੂ ਨੇ ਬਾਣੀ ਅੰਦਰ ਬਖਸ਼ਿਸ਼ ਕੀਤਾ ਹੈ ਨਾ ਕਿ ਇਹ ਸਰੀਰ ਜਿਹੜਾ ਇਹ ਵੀ ਖੇਤ ਦੀ ਤਰ੍ਹਾਂ ਹੈ, ਤੇ ਜਿਹੜੇ ਅਸੀਂ ਇਹ ਸਰੀਰ ਦੇ ਨਾਲ ਤਨ ਦੇ ਨਾਲ ਕਰਮ ਕਮਾਉਂਦੇ ਹਾਂ ਨਾ, ਉਹ ਬੀਜ ਬੀਜਣ ਦੀ ਤਰ੍ਹਾਂ ਹੈ। ਤੇ ਜਿਹੜਾ ਬੰਦਾ ਜਿਸ ਤਰ੍ਹਾਂ ਦੇ ਕਰਮਾਂ ਰੂਪੀ ਬੀਜ ਬੀਜੇਗਾ ਇਹ ਸਰੀਰ ਦੇ ਵਿੱਚ ਰਹਿੰਦਿਆਂ ਹੋਇਆਂ ਉਸੇ ਤਰ੍ਹਾਂ ਦਾ ਫਲ ਜਿਹੜਾ ਉਹਨੂੰ ਭੁਗਤਣਾ ਪੈਣਾ ਹੈ। ਤੇ ਸਤਿਗੁਰੂ ਜੀ ਆਖਦੇ ਉਹ ਜਿਹੜਾ ਹੈ ਫਿਰ ਬੰਦੇ ਦੇ ਮੱਥੇ ਦੇ ਲੇਖ ਬਣਦੇ ਨੇ। ਜਿਸ ਤਰ੍ਹਾਂ ਦੇ ਕਰਮ ਕਮਾਏ, ਅੱਜ ਸੰਗਤ ਕੀਤੀ ਹੈ, ਅੱਜ ਚੰਗਾ ਕਰਮ ਕਮਾਇਆ ਹੈ, ਇਸ ਚੰਗੇ ਕਰਮ ਦਾ ਫਲ ਜਿਹੜਾ ਹੈ ਜ਼ਰੂਰ ਮਿਲਣਾ ਹੈ, ਭਾਵੇਂ ਇਸ ਜਨਮ ਦੇ ਅੰਦਰ ਮਿਲ ਜੇ ਤੇ ਭਾਵੇਂ ਸਾਨੂੰ ਅਗਲੇ ਜਨਮ ਦੇ ਅੰਦਰ ਮਿਲ ਜੇ। ਇਹ ਫਲ, ਇਹ ਘਾਲਣਾ ਜਿਹੜੀ ਹੈ ਇਹ ਬਿਰਥ ਹੀ ਨਹੀਂ ਜਾਣੀ, ਇੱਕ ਤਿਲ ਨਹੀਂ ਭੰਨੈ ਘਾਲੈ। ਭਾਵੇਂ ਸੰਗਤ ਕਰਨੀ ਬੜੀ ਔਖੀ ਹੈ, ਮਨ ਟਿਕਾਉਣਾ ਬੜਾ ਔਖਾ ਹੈ, ਹਾਜ਼ਰੀ ਭਰਨੀ ਬੜੀ ਔਖੀ ਹੈ, ਹਾਜ਼ਰ ਰਹਿਣਾ ਬੜਾ ਔਖਾ ਹੈ, ਪਰ ਜਿਹਨੇ ਇੱਕ ਤਿਲ ਜਿੰਨੀ ਵੀ ਘਾਲਣਾ ਘਾਲ ਲਈ, ਸਤਿਗੁਰੂ ਜੀ ਆਖਦੇ ਉਹ ਇੱਕ ਛੋਟਾ ਜਿਹਾ ਬੀਜ ਬੀਜਿਆ ਹੋਇਆ ਅਸੀਂ ਦੇਖਦੇ ਉਹ ਕਿੱਡਾ ਵੱਡਾ ਰੁੱਖ ਬਣ ਕੇ ਫਲ ਦੇ ਜਾਂਦਾ ਹੈ। ਇੱਕ ਦਿਨ ਦੀ ਇੱਕ ਘੜੀ ਦੀ ਕੀਤੀ ਹੋਈ ਸੰਗਤ ਜਿਹੜੀ ਹੈ ਉਹ ਵੀ ਸਤਿਗੁਰੂ ਜੀ ਆਖਦੇ ਨੇ ਫਲ ਐਸਾ ਬਖਸ਼ਿਸ਼ ਕਰਕੇ ਜਾਵੇਗੀ ਕਿ ਸਾਡਾ ਬੀਜਿਆ ਹੋਇਆ ਇੱਕ ਬੀਜ ਜਿਹੜਾ ਹੈ ਉਹ ਜਦੋਂ ਕਰਮ ਬਣ ਕੇ ਸਾਡੇ ਮੱਥੇ ਦੇ ਲੇਖ ਬਣ ਕੇ ਉਹ ਪਰਮਾਤਮਾ ਦੇ ਦਰ 'ਤੇ ਕਿਤੇ ਪ੍ਰਵਾਨ ਹੋ ਗਿਆ, ਤੇ ਇੱਕ ਦਿਨ ਦੀ ਕੀਤੀ ਸੰਗਤ ਵੀ ਜਿਹੜੀ ਹੈ ਸਾਨੂੰ ਤਾਰ ਸਕਦੀ ਹੈ। ਇਸ ਲਈ ਬੰਦੇ ਦੀ ਹਾਲਤ ਕੈਸੀ ਹੈ? ਰੈਣ ਵਿਹਾਣੀ ਪਛਤਾਣੀ, ਉੱਠ ਚਲੀ ਗਈ ਨਿਰਾਸ।
ਪਰ ਸਤਿਗੁਰੂ ਜੀ ਆਖਦੇ ਇਹ ਮਨੁੱਖ ਜਿਹੜਾ ਹੈ ਮਾਇਆ ਦੇ ਕਾਰਨ ਸੱਚ ਨੂੰ ਵਿਸਾਰ ਕੇ ਭੁੱਲ ਕੇ ਰੈਣ ਵਿਹਾਣੀ ਪਛਤਾਣੀ। ਰਾਤ ਜਿਹੜੀ ਹੈ ਸੁੱਤਿਆਂ ਬਤੀਤ ਹੋ ਜਾਂਦੀ ਹੈ ਤੇ ਇਹ ਜਿਹੜਾ ਜਨਮ ਹੈ ਨਾ, ਜਿਵੇਂ ਇੱਕ ਰਾਤ ਅਸੀਂ ਸੁੱਤਿਆਂ ਹੋਇਆਂ ਬਤੀਤ ਕਰ ਦਿੰਦੇ ਹਾਂ ਨਾ, ਐਵੇਂ ਇੱਕ ਅਗਿਆਨਤਾ ਦੀ ਬੇਸਮਝੀ ਦੇ ਕਾਰਨ ਨਾ ਇਹ ਵੀ ਇੱਕ ਤਰ੍ਹਾਂ ਦੀ ਨੀਂਦ ਹੈ, ਅਗਿਆਨਤਾ ਦੀ ਬੇਸਮਝੀ ਦੀ। ਤੇ ਇਸ ਨੀਂਦ ਦੇ ਵਿੱਚ ਸੁੱਤਿਆਂ ਹੋਇਆਂ ਅਸੀਂ ਪਤਾ ਨਹੀਂ ਕਿੰਨੇ ਕੁ ਜਨਮ ਜਿਹੜੇ ਨੇ ਉਹ ਭੁੱਲਿਆਂ ਹੋਇਆਂ ਇਸੇ ਨੀਂਦ ਦੇ ਵਿੱਚ ਸੁੱਤਿਆਂ ਹੋਇਆਂ ਹੀ ਜਿਹੜੇ ਵਿਹਾ ਦਿੰਦੇ ਆ। ਇਵੇਂ ਸਤਿਗੁਰੂ ਜੀ ਆਖਦੇ ਇਹ ਜਨਮ ਜਿਹੜਾ ਇੱਕ ਰਾਤ ਜਿਵੇਂ ਬਤੀਤ ਹੋਈ ਹੈ ਸੁੱਤਿਆਂ ਪਿਆਂ ਹੀ, ਜੋ ਸੁੱਤੇ ਪਿਆਂ ਜਿਹੜੀ ਰਾਤ ਬਤੀਤ ਹੋ ਗਈ ਉਹ ਕਿਸੇ ਲੇਖੇ ਦੇ ਵਿੱਚ ਨਹੀਂ ਪਈ। ਇਵੇਂ ਸਤਿਗੁਰੂ ਜੀ ਆਖਦੇ ਅਗਿਆਨਤਾ ਦੇ ਕਾਰਨ, ਬੇਸਮਝੀ ਦੇ ਕਾਰਨ ਰੱਬ ਤੋਂ ਟੁੱਟਿਆਂ ਹੋਇਆਂ ਤੇਰਾ ਜੀਵਨ ਵੀ ਇੱਕ ਰਾਤ ਦੀ ਤਰ੍ਹਾਂ ਜਿਹੜਾ ਹੈ ਉਹ ਵੀ ਵਹਿ ਜਾਣਾ ਹੈ, ਖਤਮ ਹੋ ਜਾਣਾ ਹੈ। ਉੱਠ ਚਲੀ ਗਈ ਨਿਰਾਸ਼। ਇਸੇ ਤਰ੍ਹਾਂ ਹੀ ਇਹ ਤੇਰੀ ਆਤਮਾ ਜਿਹੜੀ ਹੈ ਨਾ ਨਿਰਾਸ਼ ਹੋਇਆਂ ਹੀ ਇਸ ਸੰਸਾਰ ਤੋਂ, ਇਸ ਸਰੀਰ ਦੇ ਵਿੱਚੋਂ ਇੱਕ ਦਿਨ ਉੱਠ ਕੇ ਚਲੀ ਜਾਣੀ ਹੈ। ਇਹ ਸਰੀਰ ਮਿੱਟੀ ਦਾ ਢੇਰੀ ਬਣਿਆ ਉੱਥੇ ਹੀ ਇਹ ਪਿਆ ਰਹਿ ਜਾਣਾ ਹੈ। ਇਸ ਵਾਸਤੇ ਸਤਿਗੁਰੂ ਜੀ ਆਖਦੇ ਜਿਹੜਾ ਬੰਦਾ ਆਪਦਾ ਜਨਮ ਸਫਲ ਕਰਨਾ ਚਾਹੁੰਦਾ ਕਰੇ ਕੀ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਤੇ ਸਤਿਗੁਰੂ ਜੀ ਆਖਦੇ ਜਿਹੜੇ ਬੰਦੇ ਨੇ ਹੁਣ ਇਹ ਚੰਗਾ ਬੀਜ ਬੀਜਿਆ, ਸਾਧੂਆਂ ਦੀ ਸੰਗਤ ਕੀਤੀ ਹੈ, ਉਹ ਸੰਗਤ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਲਿਆ ਹੈ, ਚੰਗਾ ਬੀਜ ਬੀਜਿਆ ਹੈ, ਉਹ ਬੀਜ ਦਾ ਫਲ ਮਿਲੇਗਾ। ਦਰਗਹਿ ਹੋਏ ਖਲਾਸ। ਸਤਿਗੁਰੂ ਜੀ ਆਖਦੇ ਜਦੋਂ ਦਰਗਾਹ ਦੇ ਅੰਦਰ ਸੱਚਖੰਡ ਦੇ ਵਿੱਚ ਜਾਵੇਗਾ, ਉਹ ਪਰਮਾਤਮਾ ਦੇ ਦਰ ਤੇ ਜਾਵੇਗਾ, ਜਿੱਥੇ ਜਾ ਕੇ ਤੇਰੇ ਕਮਾਏ ਹੋਏ ਕਰਮ ਜਿਹੜੇ ਨੇ, ਜਿਹੜੇ ਬੀਜ ਤੂੰ ਬੀਜੇ ਸੀ, ਜਦੋਂ ਉਹਨਾਂ ਦਾ ਫਲ ਤੈਨੂੰ ਮਿਲਣਾ ਹੈ ਤੇ ਸਤਿਗੁਰੂ ਜੀ ਆਖਦੇ ਦਰਗਹਿ ਹੋਏ ਖਲਾਸ, ਫਿਰ ਉਸ ਦਰਗਾਹ ਦੇ ਅੰਦਰ ਤੇਰੇ ਕੀਤੇ ਹੋਏ ਚੰਗੇ ਕਰਮ ਜਿਹੜੇ ਨੇ ਉਹ ਤੇਰੀ ਬੰਦ ਖਲਾਸੀ ਜਿਹੜੀ ਛੁਡਾ ਦੇਣਗੇ, ਤੇਰਾ ਜਨਮ ਜਿਹੜਾ ਹੈ ਉਹ ਸਫਲ ਕਰਾ ਦੇਣਗੇ, ਤੇਰੇ ਮਾੜੇ ਕੀਤੇ ਹੋਏ ਕਰਮ ਜਿਹੜੇ ਪਾਪ ਨੇ ਉਹ ਕੱਟੇ ਜਾਣਗੇ। ਉਹ ਤਾਂ ਕੱਟੇ ਜਾਣੇ ਜਿਨ ਕੋ ਸਾਧੂ ਭੇਟੀਏ, ਜਿਨ੍ਹਾਂ ਨੇ ਸਾਧ ਸੰਗਤ ਕੀਤੀ ਹੈ, ਉਹ ਸੰਗਤ ਦਾ ਫਲ ਜਿਹੜਾ ਫਿਰ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਤੇ ਸਤਿਗੁਰੂ ਜੀ ਨੂੰ ਜੇ ਪੁੱਛੀਏ ਕਿ ਹੁਣ ਸੰਗਤ ਕਿਵੇਂ ਮਿਲੇ, ਸਾਧੂਆਂ ਦਾ ਸੰਗ ਕਿਵੇਂ ਮਿਲੇ, ਤੇ ਸਤਿਗੁਰੂ ਜੀ ਆਖਦੇ ਨੇ ਫਿਰ ਅਰਦਾਸ ਕਰੋ। ਕਿਹੜੀ ਅਰਦਾਸ ਕਰੀਏ? ਕਰ ਕਿਰਪਾ ਪ੍ਰਭ ਆਪਣੀ, ਹੇ ਪ੍ਰਭੂ ਜੀ ਅਕਾਲ ਪੁਰਖ ਪਰਮਾਤਮਾ ਜੀ ਆਪਣੀ ਕਿਰਪਾ ਕਰੋ। ਕਿਹੜੀ? ਤੇਰੇ ਦਰਸ਼ਨ ਹੋਏ ਪਿਆਸ, ਤਾਂ ਕਿ ਸਾਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗ ਜਾਵੇ।
ਸਾਨੂੰ ਪਿਆਸ ਹੋਵੇ ਤੇਰੇ ਦਰਸ਼ਨਾਂ ਦੀ, ਉਸ ਦਰਸ਼ਨਾਂ ਦੀ ਪਿਆਸ ਨੂੰ ਪੂਰਿਆਂ ਕਰਨ ਲਈ, ਜਿਵੇਂ ਸਰੀਰ ਦੀ ਪਿਆਸ ਨੂੰ ਪੂਰੀ ਕਰਨ ਲਈ ਅਸੀਂ ਪਾਣੀ ਪੀਂਦੇ ਹਾਂ, ਤੇ ਜਦੋਂ ਪਰਮਾਤਮਾ ਦੇ ਦਰਸ਼ਨਾਂ ਦੀ ਜਿੱਦਣ ਪਿਆਸ ਲੱਗੀ, ਫਿਰ ਦਰਸ਼ਨਾਂ ਦੀ ਚਾਹਨਾ ਨੂੰ ਲੈ ਕੇ ਸੰਗਤ ਵਿੱਚ ਜਾਵਾਂਗੇ, ਨਾਮ ਜਪਾਂਗੇ, ਸਿਮਰਨ ਕਰਾਂਗੇ। ਉਸੇ ਨਾਮ ਜਪਣ ਦੇ ਨਾਲ, ਸਿਮਰਨ ਕਰਨ ਦੇ ਨਾਲ ਫਿਰ ਜਿਹੜਾ ਉਹ ਦਰਸ਼ਨ ਹੋਣਗੇ ਪਰਮਾਤਮਾ ਦੇ, ਤੇ ਦਰਸ਼ਨਾਂ ਦੀ ਪਿਆਸ ਜਿਹੜੀ ਹੈ ਫਿਰ ਪੂਰੀ ਹੋਵੇਗੀ। ਇਸ ਲਈ ਸਤਿਗੁਰੂ ਜੀ ਆਖਦੇ, ਜਿਹਨੂੰ ਦਰਸ਼ਨਾਂ ਦੀ ਪਿਆਸ ਹੀ ਲੱਗ ਗਈ ਹੈ ਨਾ, ਸਮਝ ਲੈਣਾ ਕਿ ਉਹਦੇ ਉੱਤੇ ਗੁਰੂ ਦੀ ਕਿਰਪਾ ਵਰਤੀ ਹੈ। ਤੇ ਉਸ ਪਿਆਸ ਨੂੰ ਕਈ ਵਾਰ ਦੇਖਦੇ ਨਾ, ਬੰਦੇ ਦਾ ਬੜਾ ਮਨ ਕਰਦਾ ਹੈ ਕਿ ਹੁਣ ਗੁਰੂ ਘਰੇ ਜਾਇਆ ਜਾਵੇ, ਗੁਰੂ ਘਰੇ ਮੱਥਾ ਟੇਕ ਕੇ ਆਵਾਂ, ਗੁਰੂ ਦੇ ਦਰਸ਼ਨ ਕਰਕੇ ਆਵਾਂ। ਉਦਣ ਕਿਰਪਾ ਵਰਤਦੀ ਹੈ ਗੁਰੂ ਦੀ, ਜਦੋਂ ਦਰਸ਼ਨਾਂ ਦੀ ਪਿਆਸ ਮਨ ਦੇ ਅੰਦਰ ਪੈਦਾ ਹੁੰਦੀ ਹੈ। ਤੇ ਸਤਿਗੁਰੂ ਜੀ ਆਖਦੇ, ਜਿਹਦੇ ਮਨ ਦੇ ਅੰਦਰ ਇਹ ਦਰਸ਼ਨਾਂ ਦੀ ਪਿਆਸ ਪੈਦਾ ਹੋ ਗਈ ਹੈ, ਉਹਦੇ ਉੱਤੇ ਫਿਰ ਗੁਰੂ ਦੀ ਇਹ ਕਿਰਪਾ ਜਿਹੜੀ ਹੈ ਵਰਤ ਜਾਂਦੀ ਹੈ। ਫਿਰ ਉਹ ਇਹ ਅਰਦਾਸ ਕਰੇ, ਕਿਹੜੀ? ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਤੇ ਸਤਿਗੁਰੂ ਜੀ ਆਖਦੇ ਫਿਰ ਅਰਦਾਸ ਕਰੇ ਕਿ ਪ੍ਰਭੂ ਜੀ, ਸਤਿਗੁਰੂ ਜੀ, ਤੁਹਾਡੇ ਤੋਂ ਬਗੈਰ ਦੂਜਾ ਹੋਰ ਕੋਈ ਨਹੀਂ ਹੈ। ਅਸੀਂ ਸਾਰੇ ਮਨੁੱਖਾਂ ਦੀ, ਦੁਨਿਆਵੀ ਗੁਰੂਆਂ ਦੀ, ਸਾਰਿਆਂ ਦੀ ਆਸ ਉਮੀਦ ਲਾਹ ਦਿੱਤੀ ਹੈ। ਸਾਡਾ ਭਰੋਸਾ ਕੇਵਲ ਤੇ ਕੇਵਲ ਤੁਹਾਡੇ ਉੱਤੇ ਹੈ। ਕਿਰਪਾ ਕਰੋ ਸਾਡੇ ਉੱਤੇ, ਤੁਹਾਡੇ ਤੋਂ ਬਗੈਰ ਹੋਰ ਦੂਜਾ ਕੋਈ ਨਹੀਂ ਹੈ। ਸਾਡੀ ਇਹ ਅਰਦਾਸ ਹੈ ਜਿਹੜੀ ਤੁਸੀਂ ਪ੍ਰਵਾਨ ਕਰ ਲਵੋ, ਸਾਨੂੰ ਇਹ ਆਪਦੇ ਦਰਸ਼ਨਾਂ ਦੀ ਪਿਆਸ ਜਿਹੜੀ ਹੈ ਬਖਸ਼ਿਸ਼ ਕਰ ਦੇਵੋ। ਇਵੇਂ ਸਤਿਗੁਰੂ ਜੀ ਅਖੀਰਲੀ ਪੰਕਤੀ ਅੰਦਰ ਬਖਸ਼ਿਸ਼ ਕਰਦੇ ਆ, ਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਤੇ ਸਤਿਗੁਰੂ ਨੇ ਅਖੀਰਲੀ ਪੰਕਤੀ ਅੰਦਰ ਬਖਸ਼ਿਸ਼ ਕੀਤਾ, ਇਹ ਹਾੜ ਦਾ ਮਹੀਨਾ ਜਿਹੜਾ ਬੜਾ ਗਰਮੀ ਵਾਲਾ ਹੈ, ਤਪਸ਼ ਵਾਲਾ ਹੈ, ਬੰਦੇ ਬਹਾਨੇ ਬਣਾ ਲੈਂਦੇ ਨੇ, ਪਰ ਸਤਿਗੁਰੂ ਜੀ ਆਖਦੇ ਇਹ ਉਹਨਾਂ ਵਾਸਤੇ ਵੀ ਸੋਹਣਾ ਹੈ। ਉਹਨਾਂ ਨੂੰ ਵੀ ਇਹ ਹਾੜ ਦਾ ਮਹੀਨਾ ਤਪਸ਼ ਵਾਲਾ ਮਹਿਸੂਸ ਨਹੀਂ ਹੁੰਦਾ। ਜਿਸ ਮਨ ਹਰ ਚਰਨ ਨਿਵਾਸ, ਜਿਹੜੇ ਮਨ ਦੇ ਅੰਦਰ, ਜਿਹੜੇ ਸਰੀਰ ਦੇ ਅੰਦਰ ਪਰਮਾਤਮਾ ਦੇ ਚਰਨਾਂ ਦਾ ਨਿਵਾਸ ਹੋ ਗਿਆ, ਉਹ ਪਰਮਾਤਮਾ ਦੇ ਚਰਨ ਜਿਹੜੇ ਨੇ ਉਹ ਵਸ ਗਏ, ਉਸ ਬੰਦੇ ਨੂੰ ਫਿਰ ਇਹ ਹਾੜ ਦੇ ਮਹੀਨੇ ਦੀ ਗਰਮੀ ਵੀ ਜਿਹੜੀ ਹੈ ਉਹ ਕੋਈ ਵੀ ਬਹਾਨਾ ਨਹੀਂ ਬਣਾਉਂਦਾ, ਇਹ ਵੀ ਤਪਸ਼ ਜਿਹੜੀ ਮਹਿਸੂਸ ਨਹੀਂ ਹੁੰਦੀ। ਪਰ ਉਹ ਪਰਮਾਤਮਾ ਦੇ ਚਰਨ ਜਿਹੜੇ ਨੇ ਉਸ ਹਿਰਦੇ ਦੇ ਅੰਦਰ ਵਸਣੇ ਨੇ, ਜਿਹੜਾ ਹਿਰਦਾ ਸ਼ੁੱਧ ਹੋਵੇਗਾ, ਨਿਰਮਲ ਹੋਵੇਗਾ, ਵਿਸ਼ੇ ਵਿਕਾਰਾਂ ਤੋਂ ਦੂਰ ਹੋਵੇਗਾ। ਹਿਰਦਾ ਨਿਰਮਲ ਕਿਵੇਂ ਹੋਣਾ ਹੈ? ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਏਤ ਦੁਆਰੇ ਧੋਏ ਹੱਛਾ ਹੋਏ ਸੀ। ਗੁਰੂ ਦੇ ਦੁਆਰੇ ਤੇ ਇਹ ਮਨ ਜਿਹੜਾ ਹੈ ਇਹ ਧੋਤਾ ਜਾਣਾ ਹੈ। ਧੋਣਾ ਕਾਹਦੇ ਨਾਲ? ਸੇਵਾ ਕਰਕੇ, ਨਾਮ ਜਪ ਕੇ, ਸਿਮਰਨ ਕਰਕੇ, ਇਸੇ ਦੇ ਨਾਲ ਇਹ ਮਨ ਦੀ ਮੈਲ ਦੂਰ ਹੋਣੀ ਹੈ, ਮਨ ਸ਼ੁੱਧ ਹੋਵੇਗਾ, ਉਹ ਪਰਮਾਤਮਾ ਦੇ ਚਰਨ ਹਿਰਦੇ ਤੇ ਵਸ ਜਾਣਗੇ। ਫਿਰ ਬੰਦਾ ਜਿਹੜਾ ਹੈ ਹਰ ਸਮੇਂ ਹਰ ਇੱਕ ਤਰ੍ਹਾਂ ਦੇ ਮੌਸਮ ਦੇ ਅੰਦਰ ਪਰਮਾਤਮਾ ਦੀ ਬੰਦਗੀ ਕਰਨ ਦੇ ਜਿਹੜਾ ਹੈ ਸਮਰੱਥ ਹੋ ਜਾਵੇਗਾ ਤੇ ਉਹਦਾ ਜਨਮ ਜਿਹੜਾ ਹੈ ਫਿਰ ਪਰਮਾਤਮਾ ਦੀ ਕਿਰਪਾ ਸਦਕਾ ਸਫਲ ਹੋ ਜਾਵੇਗਾ। ਆਪਾਂ ਵੀ ਸਤਿਗੁਰੂ ਜੀ ਅੱਗੇ ਅਰਦਾਸ ਕਰਕੇ ਚੱਲੀਏ ਕਿ ਸਤਿਗੁਰੂ ਜੀ ਕਿਰਪਾ ਕਰਿਓ, ਸਾਨੂੰ ਵੀ ਇੰਨਾ ਕੁ ਬਲ ਬਖਸ਼ਿਸ਼ ਕਰਿਓ, ਸਾਡੇ ਅੰਦਰ ਵੀ ਤੁਹਾਡੇ ਦਰਸ਼ਨਾਂ ਦੀ ਪਿਆਸ ਪੈਦਾ ਹੋ ਸਕੇ, ਅਸੀਂ ਵੀ ਸੰਗਤ ਕਰ ਸਕੀਏ ਸੇਵਾ ਸਿਮਰਨ ਕਰਕੇ, ਜਿਵੇਂ ਪਿਛਲਾ ਮਹੀਨਾ ਬਤੀਤ ਹੋਇਆ ਹੈ। ਕਿਰਪਾ ਕਰਿਓ ਇਹ ਵੀ ਮਹੀਨਾ ਸੁੱਖਾਂ ਦੇ ਨਾਲ ਤੁਹਾਡੀ ਸੇਵਾ ਸਿਮਰਨ ਬੰਦਗੀ ਕਰਦਿਆਂ ਹੋਇਆਂ ਬਤੀਤ ਹੋ ਸਕੇ। ਅਰਦਾਸ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।